ਇਹ ਮਿਤੀ ਗਿਆਰਾਂ ਤਰੀਕ ਨੂੰ ਮੈਂ ਖੁਦ ਇੰਸਪੈਕਟਰ ਗੁਰਮੀਤ ਸਿੰਘ ਐਸਐਚਓ ਛਾਜਲੀ ਮਹਿਲਾ ਚੌਕ ਮੌਜੂਦ ਸੀ, ਤਾਂ ਮੈਨੂੰ ਇੱਕ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਨਵਦੀਪ ਸਿੰਘ ਪੁੱਤਰ ਜੀਤ ਸਿੰਘ, ਇਹ ਘੋੜੇ ਨੱਬ ਦਾ ਰਹਿਣ ਵਾਲਾ, ਇਹਨੇ ਮਰਦ ਖੇੜੇ ਪਿੰਡ ਵਿੱਚ ਇੱਕ ਮਕਾਨ ਕਿਰਾਏ ਤੇ ਲਿਆ ਹੈ, ਜਿੱਥੇ ਇਹ ਢਾਬਿਆਂ ਤੇ ਉੱਤੋਂ ਤੇਲ, ਇੱਕ ਇਹਨੇ ਨਿਊ ਗਰੇਵਾਲ ਢਾਬਾ ਜੋ ਸਦਰ SANGRUR ਥਾਣੇ ਦੇ ਅੰਡਰ ਪੈਂਦਾ, ਉੱਥੇ ਇਹਨੇ ਢਾਬਾ ਕਿਰਾਏ ਤੇ ਲੈ ਕੇ ਮਹੀਨਾ ਕੁ ਪਹਿਲਾਂ ਹੀ ਕੰਮ ਸ਼ੁਰੂ ਕੀਤਾ ਸੀ। ਉੱਥੇ ਨਾਲ ਹੀ ਆਪਣੇ ਨਾ ਅਹ, ਡਰ- ਉੱਥੇ ਤੇਲ ਡਿਪੂ ਹੈ, ਜਿੱਥੋਂ ਗੱਡੀਆਂ ਤੇਲ ਦੇ ਕੈਂਟਰ ਆਉਂਦੇ ਜਾਂਦੇ ਰਹਿੰਦੇ ਨੇ। ਇਹ ਕੈਂਟਰਾਂ ਤੋਂ ਥੋੜੀ ਮਾਤਰਾ ਦੇ ਵਿੱਚ ਤੇਲ ਲੈ ਕੇ, ਡੀਜ਼ਲ ਪੈਟਰੋਲ ਸਸਤੇ ਰੇਟਾਂ ਤੇ ਲੈ ਕੇ ਇਕੱਠਾ ਕਰ ਲੈਂਦੇ ਨੇ। ਫਿਰ ਇਹਨੇ ਉਹਨੂੰ ਮਰਦ ਖੇੜੇ ਇੱਕ ਘਰ ਦੇ ਵਿੱਚ ਕਿਰਾਏ ਤੇ ਲੈ ਕੇ ਘਰ ਨੂੰ ਉੱਥੇ ਡਰੰਮਾਂ ਦੇ ਵਿੱਚ ਸਟੋਰ ਕੀਤਾ ਹੋਇਆ ਸੀ ਤੇ ਉਹਦੇ ਵਿੱਚ ਥਿਨਰ, ਤੇ ਉਹ ਥਿਨਰ ਇਹ ਸਾਹਨੇਵਾਲ ਤੋਂ ਮੰਗਾਉਂਦਾ ਸੀ। ਥਿਨਰ ਲੈ ਕੇ ਤੇ ਮਿਲਾਵਟ ਕਰਕੇ ਅੱਗੇ ਭੋਲੇ ਭਾਲੇ ਲੋਕਾਂ ਨੂੰ ਉਹ ਥੋੜਾ ਜਿਹਾ ਵੱਧ ਰੇਟ ਲਾ ਕੇ ਆਮ ਬਾਜ਼ਾਰ ਦੇ ਰੇਟ ਨਾਲੋਂ ਘੱਟ ਤੇ ਉਹ ਮਿਲਾਵਟ ਵਾਲਾ ਤੇਲ ਵੇਚਦਾ ਸੀ। ਜਦੋਂ ਸਾਨੂੰ ਪਤਾ ਲੱਗਾ ਤਾਂ ਰੇਡ ਕੀਤੀ ਤਾਂ ਇਹ ਨਵਦੀਪ ਸਿੰਘ, ਨਾਲ ਉਹਦੇ ਬਾਬਾ ਸਿੰਘ, ਰਣਜੀਤ ਸਿੰਘ ਤੇ ਗੁਰਪ੍ਰੀਤ ਸਿੰਘ।
ਕਿੰਨੀ ਕੁ ਮਾਤਰਾ 'ਚ ਫੜਿਆ ਗਿਆ ਜੀ ਇਹ ਇਹਨਾਂ ਦੇ?
ਇਹ ਸਾਨੂੰ ਟੋਟਲ ਇਕੱਤੀ ਡਰਮ ਬਾਹਠ ਸੌ ਲੀਟਰ, ਜਿਹਦੇ ਵਿੱਚੋਂ ਪੰਦਰਾਂ ਡਰਮ ਥਿਨਰ ਦੇ, ਚੌਦਾਂ ਡਰਮ ਡੀਜ਼ਲ ਦੇ ਜਿਹੜਾ ਮਿਲਾਵਟ ਵਾਲਾ ਡੀਜ਼ਲ ਹੈ, ਇਹ ਚੌਦਾਂ ਡਰਮ ਪੈਟਰੋਲ ਦੇ ਤੇ ਦੋ ਡਰਮ ਡੀਜ਼ਲ ਦੇ, ਇਹ ਸਾਨੂੰ ਟੋਟਲ ਇਕੱਤੀ ਡਰਮ ਬਾਹਠ ਸੌ ਲੀਟਰ ਸਾਨੂੰ ਬਰਾਮਦ ਹੋਇਆ ਉੱਥੋਂ।
ਸਰ, ਇਹਦੇ ਕੋਈ ਪਹਿਲਾਂ ਵੀ ਪਰਚੇ ਹੈਗੇ ਨੇ ਜੀ ਕੋਈ ਕੁਛ?
ਇਹਦੇ ਤੋਂ ਪਹਿਲਾਂ ਤਾਂ ਕੋਈ ਪਰਚੇ ਨਹੀਂ ਹੈ। ਨਾਨ ਮੈਡੀਕਲ ਦਾ ਸਟੂਡੈਂਟ ਸੀ, ਪਲੱਸ ਟੂ ਇਹਨੇ ਨਾਨ ਮੈਡੀਕਲ ਨਾਲ ਕੀਤੀ ਹੈ। ਪਰ ਇਹਦਾ ਧਿਆਨ ਇਸ ਪਹਿਲਾਂ ਇਹਦੇ ਕੋਲ ਟਰੱਕ ਸੀ, ਜਿਹੜਾ ਇਹ ਆਪ ਇੱਕ ਟਰੱਕ ਚਲਾਉਂਦਾ ਸੀ ਤੇ ਟਰੱਕ ਵੀ ਇਹਦੇ ਕੋਲ ਦੂਜਾ ਸੀ ਜਿਹੜਾ ਤੇਲ ਵਗੈਰਾ ਲਈ ਕੈਂਟਰ ਯੂਜ਼ ਹੁੰਦੇ ਨੇ, ਉਹੀ ਸੀ। ਜਦੋਂ ਇਹ ਉੱਥੇ ਉਹਨਾਂ ਢਾਬੇ ਵਾਲਿਆਂ ਦੇ ਟੱਚ 'ਚ ਆਇਆ ਤਾਂ ਇਹਨੇ ਆਪਣਾ ਕੰਮ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ। ਇਹਨੂੰ ਹਜੇ ਮਹੀਨਾ ਹੀ ਹੋਇਆ ਸੀ। ਇਹਨੇ ਨਿਊ ਗਰੇਵਾਲ, ਜਿਹੜਾ ਤੁਹਾਨੂੰ ਦੱਸਿਆ ਮੈਂ ਸਦਰ SANGRUR ਦੇ ਏਰੀਏ ਦੇ ਵਿੱਚ ਇੱਕ ਢਾਬਾ ਹੈ, ਉਹ ਕਿਰਾਏ ਤੇ ਲੈ ਕੇ ਇਹਨੇ ਇਹ ਕੰਮ ਸ਼ੁਰੂ ਕੀਤਾ ਸੀ।
ਇਹ ਪ੍ਰਵਾਸੀ ਸੀਗੇ ਜਾਂ ਇੱਥੇ ਪੰਜਾਬ ਦੇ ਰਹਿਣ ਵਾਲੇ ਸੀ?
ਨਹੀਂ, ਇਹ ਚਾਰੇ ਦੇ ਚਾਰੇ ਜਿਹੜੇ ਅਸੀਂ ਫੜੇ ਨੇ, ਨਵਦੀਪ, ਬਾਵਾ, ਰਣਜੀਤ ਸਿੰਘ ਤੇ ਗੁਰਪ੍ਰੀਤ ਸਿੰਘ, ਇਹ ਚਾਰੇ ਦੇ ਚਾਰੇ ਆਪਣੇ ਪੰਜਾਬੀ ਨੇ ਤੇ ਇਹ ਰਾਉਂਡ ਅਪ ਕਰ ਲਏ ਗਏ ਨੇ।